ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਪਿੰਡ ਆ। ਅੰਮ੍ਰਿਤਸਰ ਸ਼ਹਿਰ ਤੋਂ ਬਾਹਰ ਨਿਕਲੀਏ ਤਾਂ ਪਹਿਲਾ ਪਿੰਡ ਹੀ ਗੁਮਾਨਪੁਰਾ ਆਉਂਦਾ ਵਾ। ਛੇਹਰਟੇ ਵਾਲੇ ਪਾਸੇ ਜਿਹੜਾ ਅਟਾਰੀ ਰੋਡ ਤੇ ਆ, ਜਿਹੜਾ ਅੰਮ੍ਰਿਤਸਰ ਤੋਂ ਅਟਾਰੀ ਨੂੰ ਰੋਡ ਜਾਂਦਾ ਹੈ, ਬਾਘਾ ਬਾਰਡਰ ਵਾਲਾ ਰੋਡ ਹੈ ਜਿਹੜਾ। ਤੇ ਯਾਦਵਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ। ਇੱਕ ਆ ਸੱਜਰ ਸੂਈ ਮੱਝ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ, ਚੰਗੇ ਕੱਦ ਕਾਠ 'ਚ ਤੁਹਾਨੂੰ ਦਿਖਾਵਾਂਗੇ।
ਬਸ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸੁਣਾਓ ਭਾਜੀ?
ਸਭ ਵਧੀਆ ਜੀ।
ਚਲੋ ਵਧੀਆ ਹੀ ਚਾਹੀਦਾ ਜੀ।
ਤੇ ਬਾਹਰ ਕੀ ਵਾਹਵਾ ਦਿਨ ਪਾਤੇ ਜੀ।
ਮੈਂ ਤੁਹਾਨੂੰ ਸਗੋਂ ਫੋਨ ਕਰਦਾ ਰਿਹਾ, ਤੁਸੀਂ ਸਾਡਾ ਸਗੋਂ ਫੋਨ ਨਹੀਂ ਚੁੱਕਦੇ ਰਹੇ।
ਫੋਨ ਆਪਣੇ ਹੋਏ ਨੇ ਗੱਲ, ਕਾਫੀ ਵਾਰੀ ਤੁਹਾਡੇ ਫੋਨ ਆਏ ਆ ਤੇ ਟਾਈਮ ਨਹੀਂ ਰਲਿਆ ਵਿੱਚ।
ਹਾਂਜੀ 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 ਹਾਂਜੀ।
ਤੁਹਾਨੂੰ ਦੱਸਿਆ ਸੀ ਨਾ ਪ੍ਰੋਗਰਾਮ 'ਚ ਕਾਫੀ ਸੀ ਵਿੱਚੋਂ ਤੇ ਉਹਦੇ।
ਚਲੋ ਨਹੀਂ ਨਹੀਂ, ਕੋਈ ਗੱਲ ਨਹੀਂ, ਇਦਾਂ ਹੀ ਚੱਲਦਾ ਕੰਮ। ਚਲੋ ਮਾਲ ਚਲੋ ਵਾਹਿਗੁਰੂ ਦੀ ਕਿਰਪਾ ਇੱਥੇ ਵਿਕਦਾ ਜਾਂਦਾ ਜੀ, ਤੇ ਜਿਹੜੇ ਭੈਣ ਭਰਾ ਬਣੇ ਆ ਕੁਝ ਉਹ ਲੈ ਜਾਂਦੇ ਆ।
ਹਾਂਜੀ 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 ਹਾਂਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਚਲੋ 5-7 ਦਿਨ ਇਦਾਂ ਨਿਕਲ ਗਏ ਆਪਣੇ ਤੇ ਹਾਂਜੀ ਹਾਂਜੀ।
ਇਹ ਨਿਕਲ ਜਾਂਦੇ, ਨਿਕਲ ਜਾਂਦੇ, ਕੋਈ ਗੱਲ ਨਹੀਂ, ਚੱਲਦਾ ਕੰਮ ਇਦਾਂ ਹੀ ਚੱਲੀ ਜਾਂਦਾ ਜੀ। ਹਾਂਜੀ, ਨਾਮ ਮੇਰਾ ਯਾਦਵਿੰਦਰ ਸਿੰਘ ਜੀ, ਪਿੰਡ ਗੁਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਚਲੋ ਨਾਮ ਦੱਸ ਦਿਓ ਫਿਰ। ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 83699778।
ਠੀਕ ਆ, ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈ।
ਹਾਂਜੀ, ਪਹਿਲੇ ਨੰਬਰ ਵਾਲੀ ਤੋਂ ਮੱਝ ਤੋਂ ਕਰਾਂਗੇ ਜੀ।
ਠੀਕ ਹੈ ਜੀ, ਇੱਕ ਵਾਰੀ ਤੁਹਾਨੂੰ ਦਿਖਾ ਦਈਏ ਇਸ ਤਰ੍ਹਾਂ ਹੀ।
ਹਾਂਜੀ,
ਬਾਕੀ ਬੇਨਤੀ ਜਿਹੜੀ ਆਪਾਂ ਹਰ ਵੀਡੀਓ 'ਚ ਕਰਦੇ ਹੁੰਦੇ ਆ ਵੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ।
ਮੈਂ ਬੱਚਾ ਲਾ ਕੇ ਵਿਖਾ ਦਈਏ,
ਦਿਖਾ ਦਿਓ ਫਿਰ ਬੱਚਾ ਲਾ ਕੇ, ਜਿਹੜਾ ਪਹਿਲਾਂ ਕਹਿੰਦੇ ਵੀ ਦਿਖਾ ਦਿੰਦੇ ਆ।
ਬੱਚਾ ਲਾ ਕੇ ਵਿਖਾ ਦਈਏ, ਲਾ ਵੀਰ ਭਰਾਵਾਂ ਨੂੰ ਪਤਾ ਲੱਗ ਜਾਂਦਾ ਵਾ।
ਮਗਰ ਕੀ ਆ?
ਮਗਰ ਕੱਟਾ ਜੀ।
ਮਗਰ ਇਹਦੇ ਕੱਟਾ ਹੈ।
ਹਾਂਜੀ,
ਕਿੰਨੇ ਕੁ ਚਿਰ ਦੀ ਸੂਈ ਜੇ ਉਤਰਾ?
ਇਹ 10 ਦਿਨ ਹੋ ਚੱਲੇ ਜੀ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਹੈਗਾ 12 ਕਿਲੋ, ਆਪਾਂ 10 ਕਿਲੋ ਦੀ ਗਰੰਟੀ ਦੇਵਾਂਗੇ। 10 ਕਿਲੋ ਦੁੱਧ ਜਿਹੜਾ ਤਿਆਰ ਆ, ਕਿਉਂਕਿ ਆਪਣੇ ਕੋਲ ਕੱਲ੍ਹ ਹੀ ਆਈ ਹੈ, ਪਤਾ ਨਹੀਂ ਡੰਗਰ ਦਾ ਕਿਲੋ 2 ਕਿਲੋ ਦਾ ਵਾਧਾ ਘਾਟਾ ਕਰ ਜੇ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਪਸਮਾ ਕੇ ਤੇ ਤੁਹਾਨੂੰ ਦਿਖਾਉਂਦੇ ਆ ਹੁਣ। ਜਿਹੜੇ ਉਸ ਤਰ੍ਹਾਂ ਤੋਕੜ ਗੱਭਣ ਵੀ ਜਾ ਕੇ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ। ਉਤੋਂ ਆ ਥਣ ਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਇੱਕ ਵਾਰੀ ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਅਗਲੇ ਥਣਾਂ ਦਾ ਚਵਾ ਹੈ, ਪਿਛਲੇ ਥਣਾਂ ਦਾ ਦਿਖਾ ਦਿਓ।
ਮਗਰ
ਠੀਕ ਹੈ ਜੀ, ਤੋਰ ਦਈਏ ਫਿਰ?
ਹਾਂਜੀ, ਤੋਰ ਦਈਏ ਜੀ।
ਆ ਦੇਖ ਸਕਦੇ ਤੁਹਾਡੇ ਸਾਹਮਣੇ ਹੀ ਆ ਚਵਾ ਜਿਹੜਾ ਇਹਦਾ।
ਹਾਂ।
ਤੋਰ।
ਆਪਣੀ
ਬਾਕੀ ਉਸ ਤਰ੍ਹਾਂ ਇਹ ਆ ਵੀ ਪਿੱਠ ਪੁੜੇ ਦੀ ਚੰਗੀ ਆ,
ਚੰਗੀ ਜੰਮੀ ਪਲੀ ਜੇ,
ਸਾਂਭੀ ਸੁੰਭੀ ਚੰਗੀ ਆ, ਜੰਮੀ ਪਲੀ ਆ ਪੂਰੀ ਜਿਹੜੀ।
ਦੁੱਧ 13-14 ਕਿਲੋ ਦੇਈ ਜਾਊਗੀ ਅਜੇ ਮੱਝ।
ਬਾਕੀ ਪਛਾਣ ਵੀ ਚੰਗੀ ਆ।
ਬਹੁਤ ਸੀਲ ਠੰਡੀ, ਕੋਈ ਗੱਲ 10 ਕਿਲੋ ਆਪਣੇ ਘਰੋਂ ਅਸੀਂ ਚਵਾ ਕੇ ਦਵਾਂਗੇ।
ਕਿੰਨਾ ਹੁਣ 10 ਲੀਟਰ ਦੁੱਧ ਘਰੋਂ ਬਿਲਕੁਲ ਚਵਾ ਦੋਗੇ? ਤੇ ਵਾਜੂਗੀ ਦੁੱਧ ਹੋਰ?
ਦੁੱਧੋਂ ਵਧਣੀ ਚਾਹੀਦੀ ਹੈ, ਮੈਲਾ ਮੂਲਾ ਮਾਰੂ ਤੇ 12-13 ਕਿਲੋ ਜਾਊਗੀ।
ਤੇ ਮੁੱਲ ਫਿਰ ਇਹਦਾ
ਮੁੱਲ ਤੁਸੀਂ ਦੱਸ ਦਿਓ, ਜਿੰਨੇ ਦੀ ਕਹੋਗੇ ਓਨੇ ਦੀ ਦੇ ਦਾਂਗੇ ਅੱਜ।
ਜਾਇਜ਼ ਜਿਹਾ ਕਰ ਦਈਏ।
ਮੈਂ ਨਾ ਇੱਕ 20 ਮੰਗ ਲਈਏ,
ਮੰਗਣ ਨੂੰ ਭਾਵੇਂ ਡੇਢ ਮੰਗ ਲਈਏ, ਗੱਲ ਦੇਣ ਲੈਣ ਵਾਲੀ ਕਰੀਏ।
ਇੱਕ 10 ਦੀ ਦੇ ਦਈਏ।
ਕਰ ਦਈਏ ਮਾਣ ਤਾਨ,
ਜਿੰਨਾ ਕਰਨਾ ਖੁੱਲਾ ਕਰਾ ਲਓ ਅੱਜ।
ਪੂਰੇ ਦੀ ਦੇ ਦਈਏ।
ਲੱਖ ਦੀ, ਲੱਖ ਤੋਂ ਵੀ 2000 ਛੱਡ ਦਾਂਗੇ, 98 ਦੀ।
ਹਾਂਜੀ। ਅੱਛਾ, 98,000 ਦੀ। ਠੀਕ ਆ,
ਜੇ ਕੋਈ ਭੈਣ ਭਰਾ ਕਰੂ ਉਹ ਤੋਂ ਵੀ ਮਾਣ ਕਰਾਂਗੇ, ਕੋਈ ਭੈਣ ਭਰਾ ਫੋਨ ਲਾਵੇ ਤੇ ਵੇਖ ਲਓ ਕਿੱਡੀ ਜੰਮੀ ਪਲੀ, ਕੋਈ ਦਿੰਦਾ ਨਹੀਂ ਆ।
ਠੀਕ ਹੈ ਜੀ, ਠੀਕ ਹੈ। ਜੰਮੀ ਪਲੀ ਪੂਰੀ ਆ, ਰਾਜੀ ਆ।
ਪੂਰੀ ਥਣ ਚੱਡਾ ਵੇਖੋ, ਕੋਈ ਗੱਲ ਨਹੀਂ, ਪੂਰਾ ਤਾਂ ਤੱਕ ਲੱਗਾ ਚੱਡਾ।
ਠੀਕ ਹੈ ਜੀ। ਤੇ ਆ ਜਿਹੜੀ ਤੋਕੜ ਗੱਭਣ ਆ, ਕਿੰਨੇ ਚਿਰ ਦੀ ਚੈੱਕ ਪਾਸ 'ਚ?
ਹਾਂਜੀ, ਇਹ ਜੀ 5 ਮਹੀਨਿਆਂ ਦੀ ਚੈੱਕ ਪਾਸ ਹੈ ਝੋਟੀ, ਦੁੱਧ 4 ਕਿਲੋ ਜੀ।
ਦੁੱਧ ਦਿੰਦੀ ਜੀ?
ਹਾਂਜੀ, ਉਹਦੇ 14-15 ਕਿਲੋ ਉਧਰੋਂ ਲਿਆਂਦੀ, ਹਰਿਆਣੇ ਚੋਂ ਝੋਟੀ ਲਿਆਂਦੀ, 15 ਕਿਲੋ ਦੁੱਧ ਚੋਇਆ ਥੋੜੀ, ਇੱਕ ਵਾਰੀ ਤਾਂ ਡੱਬ ਮਾਰ ਗਈ ਜਾਂਦੇ ਤੇ ਫਿਰ ਦੂਜੀ ਵਾਰੀ ਆ ਕੇ ਖਲੋਤੀ ਸਾਡੇ ਕੋਲ ਦੇ।
ਅੱਛਾ, ਤੇ ਸੱਜਰ ਨੇ ਕਿੰਨਾ ਕੱਢਿਆ ਦੁੱਧ? ਅੱਛਾ ਅੱਛਾ ਅੱਛਾ।
ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਕੱਦ ਕਾਠ ਚੰਗਾ ਆ।
ਬਹੁਤ ਸੋਹਣੀ ਆ, ਹਰ ਇੱਕ ਚੀਜ਼ ਵੱਲੋਂ ਬਹੁਤ ਵਧੀਆ।
ਤੋਰੋ ਹੁਣ। ਬਾਕੀ ਕੋਈ ਸਾਂਭਣ ਵਾਲਾ ਖੜੂਗਾ ਤੇ ਸੂਣ ਤੱਕ ਝੋਟੀ ਪੂਰੀ ਰਾਜੀ ਹੋ ਜਾਣੀ, ਉਹਦੇ ਵਾਂਗੂ ਸਰੀਰ ਭਰ ਜਾਣਾ ਇਹਨੇ ਪੂਰਾ। ਬਾਕੀ ਉਹਦੇ ਨਾਲ ਜਵਾਨ ਆ ਕੱਦ ਕਾਠ 'ਚ। ਬਾਕੀ ਇਹ ਆ ਵੀ ਅਜੇ ਨਵੀਂ ਝੋਟੀ ਆ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ, ਚੰਗਾ ਦੂਰ ਦੂਰ ਥਣ ਆ। ਤੇ ਮਿਲਕ ਵੇਨ ਵੀ ਚੰਗੀ ਲੱਗੀ, ਮੋਟੀ ਮਿਲਕ ਵੇਨ ਲੱਗੀ ਆ। ਲੱਤ ਥੋੜੀ ਸਹੀ ਕਰਿਓ ਵੀਰ ਜੀ ਇਹਦੀ।
ਆ ਦੇਖ ਸਕਦੇ ਥਣ ਚੰਗੇ ਗੈਪ ਤੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਭਾਈ 70,000 ਦੇ।
ਅੱਛਾ, ਇਹ ਕਿੰਨੇ ਦੀ ਆ?
ਹਾਂਜੀ। 65 ਦੀ ਦੇ ਦਈਏ।
1000 2000 ਛੱਡ ਦਈਏ ਹੋਰ।
62 ਦੀ ਦੇ ਦਈਏ।
60 ਦੀ ਦੇ ਦਈਏ ਫਿਰ।
ਪੂਰੇ 60 ਚੋਂ ਛੋਟ ਹੀ ਹੋਣੀ ਜੀ।
ਅੱਛਾ, ਠੀਕ ਹੈ,
ਹਾਂਜੀ। 60 ਤੋਂ 200 ਰੁਪਇਆ ਛੋਟ ਹੀ ਕਰਾਂਗੇ ਜੀ।
ਠੀਕ ਹੈ।
ਹਾਂਜੀ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਇਹ ਸੂਈਆਂ ਸਵਾਈਆਂ ਵਾ।
ਹਾਂਜੀ।
ਇਸੇ ਕਰਕੇ ਮੱਝ ਦੀ ਵੀ ਚਵਾਈ ਦੂਰੋਂ ਭਰਾ ਕਈ ਆਨਲਾਈਨ ਬਣਾਉਂਦੇ, ਕਿਉਂਕਿ ਇਹ ਜਿਹੜੀ ਮੱਝ ਹੈ ਯੂਪੀ ਦੀ ਜਾਨ ਆ ਤੇ ਮੋਹਾਲੀ ਦੀ ਵੀ ਜਾਨ ਆ।
ਅੱਛਾ।
ਚਲੋ ਅਸੀਂ ਹੁਣ ਆਪਣਾ ਕੰਮ ਆਨਲਾਈਨ, ਸਾਨੂੰ ਪਤਾ ਕਿੱਥੇ ਜਾਣੀ ਕਿੱਥੇ ਨਹੀਂ।
ਅੱਛਾ। ਅੱਛਾ ਅੱਛਾ।
ਉਹਨਾਂ ਵਾਸਤੇ ਤਾਂ ਧਾਰਾਂ ਮਰਾਈਆਂ ਕਿ ਅਗਲਾ ਥਣ ਵੇਖ ਲੈਂਦਾ, ਥਣ ਦੀ ਸਾਰੀ ਗੱਲ ਆ, ਦੁੱਧ ਤੇ ਪਾਏ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਦੇ ਕਰਕੇ ਆਪਣੀ ਤਸੱਲੀ ਕਰੋ ਆਪਣੀ, ਪੈਸੇ ਦੇਣੇ ਆ, ਰਕਮ ਲਾਉਣੀ ਆ।
ਠੀਕ ਹੈ। ਹਾਂਜੀ ਹਾਂਜੀ।
ਬਸ ਜੀ ਇਹੋ ਹੀ ਹੈ, ਧੰਨਵਾਦ ਜੀ।
ਠੀਕ ਹੈ ਜੀ, ਤਸੱਲੀ ਕਰੋ ਇੱਥੇ ਹੀ ਆਪਣੀ ਵੇਚ ਚਾਖ ਕੇ ਫੇਰ ਹੀ ਪਸ਼ੂ ਖਰੀਦੋ ਜੀ।